ਪਿਛਲੇ ਕੁਝ ਸਾਲਾਂ ਦੇ ਵਿੱਚ ਮਿਊਚੁਅਲ ਫੰਡਾਂ ਦੇ ਵਿੱਚ ਇਨਵੈਸਟ ਕਰਨ ਦਾ ਰੁਝਾਨ ਤੇਜ਼ੀ ਨਾਲ ਵਧਿਆ ਹੈ। ਇਹ ਸ਼ਾਨਦਾਰ ਰਿਟਰਨ ਵੀ ਦਿੰਦਾ ਹੈ। ਕਈ ਮਸ਼ਹੂਰ ਹਸਤੀਆਂ ਨੇ ਵੀ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਯਾਨੀ ਕਿ SIP ਤੋਂ ਜਾਦੂਈ ਰਿਟਰਨ ਦੀਆਂ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰਨ ਲਈ ਉਤਸ਼ਾਹਿਤ ਕੀਤਾ ਹੈ। ਅੱਜ ਲਗਭਗ 4 ਕਰੋੜ ਲੋਕ ਨੇ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰਦੇ ਨੇ। ਕਿਸੇ ਵੀ ਨਿਵੇਸ਼ ਦਾ ਪਹਿਲਾ ਸਬਕ ਹੈ, ਤੁਹਾਨੂੰ ਆਪਣੀਆਂ ਸਾਰੀਆਂ ਬਚਤਾਂ ਨੂੰ ਇੱਕ ਥਾਂ ਤੇ ਨਿਵੇਸ਼ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਮਿਊਚੁਅਲ ਫੰਡ ਸਕੀਮ ਵਿੱਚ ਤਾਂ ਬਿਲਕੁਲ ਵੀ ਨਹੀਂ, ਜਿੱਥੇ ਰਿਟਰਨ ਅਕਸਰ ਸਟਾਕ ਮਾਰਕੀਟ ਦੇ ਉਤਾਰ ਚੜ੍ਹਾਅ ਦੇ ਅਧੀਨ ਹੁੰਦੀ ਹੈ। ਭਾਵੇਂ ਤੁਸੀਂ ਨਿਵੇਸ਼ ਕਰਨਾ ਸ਼ੁਰੂ ਕਰ ਦਿੰਦੇ ਹੋ, ਘੱਟ ਤੋਂ ਘੱਟ ਦੋ ਫੰਡਾਂ ਦੇ ਵਿੱਚ ਨਿਵੇਸ਼ ਕਰੋ। ਇਹ ਕਿਸੇ ਵੀ ਨਿਵੇਸ਼ ਦਾ ਜਿਹੜਾ ਪਹਿਲਾ ਸਬਕ ਹੈ, ਤੁਹਾਨੂੰ ਆਪਣੀਆਂ ਸਾਰੀਆਂ ਬਚਤਾਂ ਨੂੰ ਇੱਕ ਥਾਂ ਤੇ ਨਿਵੇਸ਼ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਮਿਊਚੁਅਲ ਫੰਡ ਸਕੀਮ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਜਿਹੜੀ ਇਹਦੀ ਰਿਟਰਨ ਹੈ ਉਹ ਸਿਰਫ ਸਟਾਕ ਮਾਰਕੀਟ ਤੇ ਡਿਪੈਂਡ ਕਰਦੀ ਹੈ। ਭਾਵੇਂ ਤੁਸੀਂ ਨਿਵੇਸ਼ ਕਰਨਾ ਸ਼ੁਰੂ ਕਰ ਰਹੇ ਹੋ, ਘੱਟ ਤੋਂ ਘੱਟ ਦੋ ਫੰਡਾਂ ਦੇ ਵਿੱਚ ਨਿਵੇਸ਼ ਕਰੋ। ਤੇ ਇਹ ਹੈ ਜਿਹੜਾ ਸਭ ਤੋਂ ਵੱਡਾ ਸਬਕ ਹੈ, ਕਿਉਂਕਿ ਅੱਜ ਕੱਲ੍ਹ ਲੋਕ ਇਨਵੈਸਟਮੈਂਟ ਦੇ ਪਲਾਨ ਬਹੁਤ ਲੱਭਦੇ ਨੇ ਅਤੇ ਜ਼ਿਆਦਾਤਰ ਲੋਕ ਕਿਸ ਚੀਜ਼ ਨੂੰ ਪ੍ਰੈਫਰ ਕਰਦੇ ਨੇ, FD ਹੋਵੇ ਜਾਂ ਮਿਊਚੁਅਲ ਫੰਡ। ਸੋ ਮਿਊਚੁਅਲ ਫੰਡ ਦੇ ਵਿੱਚ ਲੋਕ ਜ਼ਿਆਦਾ ਨਿਵੇਸ਼ ਕਰਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੈ, ਬਹੁਤ ਸਾਰੀਆਂ ਹਸਤੀਆਂ ਅਜਿਹਾ ਕਹਿੰਦੀਆਂ ਨੇ ਕਿ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਹੈ, ਫਾਇਦਾ ਜਿਹੜਾ ਦੁੱਗਣਾ ਹੁੰਦਾ ਹੈ। ਪਰ ਗੱਲ ਇਹ ਹੈ ਕਿ ਜੇਕਰ ਤੁਸੀਂ ਕਿਸੇ ਵੀ ਜਗ੍ਹਾ ਤੇ ਇਨਵੈਸਟ ਕਰ ਰਹੇ ਹੋ, ਆਪਣੀ ਸਾਰੀ ਇਨਕਮ ਇੱਕ ਜਗ੍ਹਾ ਤੇ, ਭਾਵੇਂ ਕੋਈ ਵੀ ਪਾਲਿਸੀ ਹੋਵੇ, ਉਸ ਵਿੱਚ ਇਨਵੈਸਟ ਨਾ ਕਰੋ, ਕਿਉਂਕਿ ਜਾਂ ਤਾਂ ਤੁਹਾਡੀ ਸਾਰੀ ਰਕਮ ਡੁੱਬੇਗੀ ਜਾਂ ਫਿਰ ਤੁਹਾਨੂੰ ਫਾਇਦਾ ਵੀ ਦੁੱਗਣਾ ਹੋਵੇਗਾ। ਸੋ ਲਾਲਚ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਿਊਚੁਅਲ ਫੰਡ ਦੇ ਵਿੱਚ ਇਨਵੈਸਟਮੈਂਟ ਨਾ ਕਰੋ। ਘੱਟ ਤੋਂ ਘੱਟ ਜੇਕਰ ਤੁਸੀਂ ਇਨਵੈਸਟਮੈਂਟ ਕਰ ਰਹੇ ਹੋ, ਉਹਨੂੰ ਦੋ ਹਿੱਸਿਆਂ ਦੇ ਵਿੱਚ, ਦੋ ਪਾਰਟੀਸ਼ਨ ਦੇ ਵਿੱਚ ਕਰੋ, ਕਿਉਂਕਿ ਸਟਾਕ ਮਾਰਕੀਟ ਦੇ ਅਕੋਰਡਿੰਗ ਹੈ ਜਿਹੜੀ ਮਿਊਚੁਅਲ ਫੰਡ ਹੈ ਜਿਹੜਾ ਉਹਦੀ ਤੁਹਾਡੀ ਬੈਨੀਫੀਸ਼ੀਅਲ ਹੋਵੇਗੀ ਜਾਂ ਉਹਦੀ ਡੀਮੈਰਿਟ ਹੋ ਰਹੀ ਹੈ। ਇਹ ਸਾਰਾ ਕੁਝ ਡਿਪੈਂਡ ਕਰਦਾ ਹੈ ਸਟਾਕ ਮਾਰਕੀਟ ਤੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live. ਪਿਛਲੇ ਕੁਝ ਸਾਲਾਂ ਦੇ ਵਿੱਚ ਮਿਊਚੁਅਲ ਫੰਡਾਂ ਦੇ ਵਿੱਚ ਇਨਵੈਸਟ ਕਰਨ ਦਾ ਰੁਝਾਨ ਤੇਜ਼ੀ ਨਾਲ ਵਧਿਆ ਹੈ। ਇਹ ਸ਼ਾਨਦਾਰ ਰਿਟਰਨ ਵੀ ਦਿੰਦਾ ਹੈ। ਕਈ ਮਸ਼ਹੂਰ ਹਸਤੀਆਂ ਨੇ ਵੀ ਸਿਸਟਮੈਟਿਕ ਇਨਵੈਸਟਮੈਂਟ ਪਲਾਨ ਯਾਨੀ ਕਿ SIP ਤੋਂ ਜਾਦੂਈ ਰਿਟਰਨ ਦੀਆਂ ਕਹਾਣੀਆਂ ਸੁਣਾ ਕੇ ਲੋਕਾਂ ਨੂੰ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰਨ ਲਈ ਉਤਸ਼ਾਹਿਤ ਕੀਤਾ ਹੈ। ਅੱਜ ਲਗਭਗ 4 ਕਰੋੜ ਲੋਕ ਨੇ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰਦੇ ਨੇ। ਕਿਸੇ ਵੀ ਨਿਵੇਸ਼ ਦਾ ਪਹਿਲਾ ਸਬਕ ਹੈ, ਤੁਹਾਨੂੰ ਆਪਣੀਆਂ ਸਾਰੀਆਂ ਬਚਤਾਂ ਨੂੰ ਇੱਕ ਥਾਂ ਤੇ ਨਿਵੇਸ਼ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਮਿਊਚੁਅਲ ਫੰਡ ਸਕੀਮ ਵਿੱਚ ਤਾਂ ਬਿਲਕੁਲ ਵੀ ਨਹੀਂ, ਜਿੱਥੇ ਰਿਟਰਨ ਅਕਸਰ ਸਟਾਕ ਮਾਰਕੀਟ ਦੇ ਉਤਾਰ ਚੜ੍ਹਾਅ ਦੇ ਅਧੀਨ ਹੁੰਦੀ ਹੈ। ਭਾਵੇਂ ਤੁਸੀਂ ਨਿਵੇਸ਼ ਕਰਨਾ ਸ਼ੁਰੂ ਕਰ ਦਿੰਦੇ ਹੋ, ਘੱਟ ਤੋਂ ਘੱਟ ਦੋ ਫੰਡਾਂ ਦੇ ਵਿੱਚ ਨਿਵੇਸ਼ ਕਰੋ। ਇਹ ਕਿਸੇ ਵੀ ਨਿਵੇਸ਼ ਦਾ ਜਿਹੜਾ ਪਹਿਲਾ ਸਬਕ ਹੈ, ਤੁਹਾਨੂੰ ਆਪਣੀਆਂ ਸਾਰੀਆਂ ਬਚਤਾਂ ਨੂੰ ਇੱਕ ਥਾਂ ਤੇ ਨਿਵੇਸ਼ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਮਿਊਚੁਅਲ ਫੰਡ ਸਕੀਮ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਜਿਹੜੀ ਇਹਦੀ ਰਿਟਰਨ ਹੈ ਉਹ ਸਿਰਫ ਸਟਾਕ ਮਾਰਕੀਟ ਤੇ ਡਿਪੈਂਡ ਕਰਦੀ ਹੈ। ਭਾਵੇਂ ਤੁਸੀਂ ਨਿਵੇਸ਼ ਕਰਨਾ ਸ਼ੁਰੂ ਕਰ ਰਹੇ ਹੋ, ਘੱਟ ਤੋਂ ਘੱਟ ਦੋ ਫੰਡਾਂ ਦੇ ਵਿੱਚ ਨਿਵੇਸ਼ ਕਰੋ। ਤੇ ਇਹ ਹੈ ਜਿਹੜਾ ਸਭ ਤੋਂ ਵੱਡਾ ਸਬਕ ਹੈ, ਕਿਉਂਕਿ ਅੱਜ ਕੱਲ੍ਹ ਲੋਕ ਇਨਵੈਸਟਮੈਂਟ ਦੇ ਪਲਾਨ ਬਹੁਤ ਲੱਭਦੇ ਨੇ ਅਤੇ ਜ਼ਿਆਦਾਤਰ ਲੋਕ ਕਿਸ ਚੀਜ਼ ਨੂੰ ਪ੍ਰੈਫਰ ਕਰਦੇ ਨੇ, FD ਹੋਵੇ ਜਾਂ ਮਿਊਚੁਅਲ ਫੰਡ। ਸੋ ਮਿਊਚੁਅਲ ਫੰਡ ਦੇ ਵਿੱਚ ਲੋਕ ਜ਼ਿਆਦਾ ਨਿਵੇਸ਼ ਕਰਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਹੈ, ਬਹੁਤ ਸਾਰੀਆਂ ਹਸਤੀਆਂ ਅਜਿਹਾ ਕਹਿੰਦੀਆਂ ਨੇ ਕਿ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲਦਾ ਹੈ, ਫਾਇਦਾ ਜਿਹੜਾ ਦੁੱਗਣਾ ਹੁੰਦਾ ਹੈ। ਪਰ ਗੱਲ ਇਹ ਹੈ ਕਿ ਜੇਕਰ ਤੁਸੀਂ ਕਿਸੇ ਵੀ ਜਗ੍ਹਾ ਤੇ ਇਨਵੈਸਟ ਕਰ ਰਹੇ ਹੋ, ਆਪਣੀ ਸਾਰੀ ਇਨਕਮ ਇੱਕ ਜਗ੍ਹਾ ਤੇ, ਭਾਵੇਂ ਕੋਈ ਵੀ ਪਾਲਿਸੀ ਹੋਵੇ, ਉਸ ਵਿੱਚ ਇਨਵੈਸਟ ਨਾ ਕਰੋ, ਕਿਉਂਕਿ ਜਾਂ ਤਾਂ ਤੁਹਾਡੀ ਸਾਰੀ ਰਕਮ ਡੁੱਬੇਗੀ ਜਾਂ ਫਿਰ ਤੁਹਾਨੂੰ ਫਾਇਦਾ ਵੀ ਦੁੱਗਣਾ ਹੋਵੇਗਾ। ਸੋ ਲਾਲਚ ਵਿੱਚ ਆ ਕੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਿਊਚੁਅਲ ਫੰਡ ਦੇ ਵਿੱਚ ਇਨਵੈਸਟਮੈਂਟ ਨਾ ਕਰੋ। ਘੱਟ ਤੋਂ ਘੱਟ ਜੇਕਰ ਤੁਸੀਂ ਇਨਵੈਸਟਮੈਂਟ ਕਰਦੇ ਆ, ਉਹਨੂੰ ਦੋ ਹਿੱਸਿਆਂ ਦੇ ਵਿੱਚ, ਦੋ ਪਾਰਟੀਸ਼ਨ ਦੇ ਵਿੱਚ ਕਰੋ, ਕਿਉਂਕਿ ਸਟਾਕ ਮਾਰਕੀਟ ਦੇ ਅਕੋਰਡਿੰਗ ਹੈ ਜਿਹੜੀ ਮਿਊਚੁਅਲ ਫੰਡ ਹੈ ਜਿਹੜਾ, ਉਹਦੀ ਤੁਹਾਡੀ ਬੈਨੀਫੀਸ਼ੀਅਲ ਹੋਵੇਗੀ ਜਾਂ ਉਹਦੀ ਡੀਮੈਰਿਟ ਹੋ ਰਹੀ ਹੈ। ਇਹ ਸਾਰਾ ਕੁਝ ਡਿਪੈਂਡ ਕਰਦਾ ਹੈ ਸਟਾਕ ਮਾਰਕੀਟ ਤੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.